NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Hello everyone, I'm Naveen Kamboj. I'm representing Dimensions International College, Singapore in India. So if you are looking for a world-class quality education in your budget, अगर बजट में थोड़ा आपका लाइक कम है या आप IELTS नहीं कर पा रहे हैं, PTE नहीं आपके पास है, then Singapore is a good option for you. आपको सिंगापुर से रिलेटेड कोई भी इंक्वायरी है, एडमिशन रिलेटेड कोई भी इंक्वायरी है, you can come and visit BN Overseas. हम यहाँ पे आपके लिए बैठे हैं। Thank you.
ਕਰਨ ਜਾ ਰਹੇ ਹਾਂ ਲਿਲੀ ਨਾਲ। ਇਹ ਜਰਮਨੀ ਤੋਂ ਨੇ। ਜਰਮਨੀ ਦੇ ਵਿੱਚ ਬਰਲਿਨ ਉੱਥੋਂ ਦੀ ਕੈਪੀਟਲ ਹੈ, ਉੱਥੇ ਇਹਨਾਂ ਦਾ ਇੰਸਟੀਚਿਊਟ ਹੈ। ਤੁਹਾਨੂੰ ਮੈਂ ਦੱਸ ਦਿਆਂ ਕਿ ਜਰਮਨ ਦੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਆਂ ਫ੍ਰੀ ਐਜੂਕੇਸ਼ਨ ਦਿੰਦੀਆਂ ਨੇ। ਤੇ ਲਿਲੀ ਕੁਝ ਇੰਗਲਿਸ਼ ਬੋਲੇਗੀ ਤੇ ਮੈਂ ਉਹਨੂੰ ਕੋਸ਼ਿਸ਼ ਕਰਾਂਗਾ ਫਿਰ ਟਰਾਂਸਲੇਟ ਕਰਾਂ। ਤੇ Lily, yes, started now.
Hello everyone, my name is Lilia. I came from Eurasia Institute, Germany. I'm happy to be here to meet your students, parents, all people who are interested in studying Germany. And actually, Germany is really in high demand among foreign students because a government support even foreign students. They allow to study free of charge. So education is available for everyone, absolutely. We will translate or?
Yes, ਇਹ ਤੁਹਾਨੂੰ ਦੱਸਦੇ ਨੇ ਕਿ ਜਰਮਨੀ ਦੁਨੀਆ ਦੀ ਸਭ ਤੋਂ ਵਧੀਆ ਡੈਸਟੀਨੇਸ਼ਨ ਹੈ। ਮੈਨੂੰ ਹਰ ਸਾਲ ਜਰਮਨੀ ਜਾਣ ਦਾ ਮੌਕਾ ਮਿਲਦਾ ਹੈ। ਅਮੀਰ ਮੁਲਕ ਹੈ, ਫ੍ਰੀ ਐਜੂਕੇਸ਼ਨ ਦੇਣਾ ਚਾਹੁੰਦਾ। ਤੁਸੀਂ ਲੈਣ ਵਾਲੇ ਬਣੋ। ਇੱਕ ਸਾਲ ਦਾ ਲੈਂਗੁਏਜ ਪ੍ਰੋਗਰਾਮ ਕਰਕੇ ਤੁਸੀਂ bachelor degree free of cost ਕਰ ਸਕਦੇ ਹੋ। ਪਾਰਟ ਟਾਈਮ ਜੌਬ ਆਪਸ਼ਨਸ ਨੇ ਉੱਥੇ, ਪੱਕੇ ਹੋਣ ਦੇ ਚਾਂਸਸ ਨੇ। ਪਿੱਛੇ ਇੱਕ ਮੈਂ ਨਿਊਜ਼ ਪੜ੍ਹੀ, 70,000 ਇੰਜੀਨੀਅਰ ਚਾਹੀਦਾ ਵਾ। ਹਰ ਤਰ੍ਹਾਂ ਦਾ ਕੋਰਸ ਅਵੇਲੇਬਲ ਹੈ ਤੇ ਇਹ ਬੜੇ 25 ਸਾਲ ਤੋਂ ਮੇਰੇ ਨਾਲ ਇਹ ਕੰਮ ਕਰਦਾ ਆ ਰਿਹਾ ਇੰਸਟੀਚਿਊਟ। ਮੈਂ ਬਹੁਤ ਸਾਰੇ ਬੱਚਿਆਂ ਨੂੰ ਭੇਜਿਆ ਤੇ ਹੁਣ ਵੀ ਮੈਂ ਕੋਸ਼ਿਸ਼ ਕਰ ਰਿਹਾ ਉੱਥੇ ਭੇਜਣ ਵਾਸਤੇ। ਤੁਹਾਨੂੰ ਕਿਸੇ ਨੇ ਵੀ ਕੋਈ ਜਰਮਨੀ ਜਾਣਾ ਚਾਹੁੰਦਾ ਹੈ, ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਮੈਨੂੰ ਮਿਲ ਸਕਦੀ ਹੈ। Thank you. ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਤਿ ਸਾਹਿਬ। ਮੈਂ ਐਡਵੋਕੇਟ ਕਮਲ ਕੁਮਾਰ ਭੁੰਬਲਾ, ਪਿੰਡ ਮਾਲੇਵਾਲ ਦਾ ਬੋਰਨ ਹਾਂ ਤੇ ਮੈਂ BN Overseas ਦਾ CEO ਹਾਂ। ਪਿਛਲੇ 29 ਸਾਲਾਂ ਤੋਂ ਇਸ ਸੰਸਥਾ ਨੂੰ ਚਲਾ ਰਿਹਾ ਵਾਂ। ਅੱਜ ਮਤਲਬ ਮੈਨੂੰ ਪਿਛਲੇ 29 ਸਾਲ ਦੇ ਵਿੱਚ ਅਲੱਗ-ਅਲੱਗ ਕੰਟਰੀਆਂ ਜਾਣ ਦਾ ਮੌਕਾ ਮਿਲਿਆ, 400 ਦੇ ਕਰੀਬ ਇੰਟਰਨੈਸ਼ਨਲ ਫਲਾਈਟਸ ਕੀਤੀਆਂ, ਯੂਨੀਵਰਸਿਟੀਆਂ ਨੂੰ ਮਿਲਿਆ, ਕਾਲਜ ਦੇ ਡੈਲੀਗੇਟਸ ਨੂੰ ਮਿਲਿਆ, ਇੰਟਰਨੈਸ਼ਨਲ ਐਜੂਕੇਸ਼ਨ ਵਰਕਸ਼ਾਪਸ ਅਟੈਂਡ ਕੀਤੀਆਂ। ਉਹ ਕਰਨ ਤੋਂ ਬਾਅਦ ਮੇਰੇ ਕੋਲ ਬਹੁਤ ਕੁਝ ਇਹੋ ਜਿਹਾ ਹੋ ਗਿਆ ਕਿ ਜਿਹੜੀ ਮੈਂ ਨਵੀਂ ਯੂਥ ਨੂੰ ਦੱਸ ਸਕਾਂ। ਅੱਜ ਅਸੀਂ ਗਲੋਬਲ ਐਜੂਕੇਸ਼ਨ ਫੇਅਰ ਕਰਵਾਇਆ, ਪਿਛਲੇ 3 ਦਿਨ ਤੋਂ ਕਰਾ ਰਹੇ ਹਾਂ। 24 ਤਰੀਕ ਜਲੰਧਰ ਸੀ, 25 ਲੁਧਿਆਣਾ ਤੇ 26 ਨੂੰ ਨਵਾਂਸ਼ਹਿਰ। ਡਿਫਰੈਂਟ ਕੰਟਰੀ ਦੇ ਯੂਨੀਵਰਸਿਟੀ ਦੇ ਡੈਲੀਗੇਟਸ ਨੂੰ ਬੁਲਾਇਆ, ਜਰਮਨੀ ਤੋਂ ਬੁਲਾਇਆ, ਸਵਿਟਜ਼ਰਲੈਂਡ ਤੋਂ ਬੁਲਾਇਆ, ਫਰਾਂਸ ਤੋਂ ਬੁਲਾਇਆ, ਆਸਟ੍ਰੇਲੀਆ ਤੋਂ ਬੁਲਾਇਆ, ਸਵਿਟਜ਼ਰਲੈਂਡ ਤੋਂ ਵੀ ਬੁਲਾਇਆ ਤੇ ਕੈਨੇਡਾ ਹੋ ਗਿਆ, USA ਹੋ ਗਿਆ, ਨਿਊਜ਼ੀਲੈਂਡ ਹੋ ਗਿਆ। ਇਹਨਾਂ ਕੰਟਰੀ ਦੇ ਡੈਲੀਗੇਟਸ ਨੂੰ ਮਿਲਾ ਕੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਂ-ਬਾਪ ਨੂੰ ਇੰਟਰੋਡਿਊਸ ਕਰਾਇਆ, ਉਹਨਾਂ ਦੇ ਵਿੱਚ ਕਿਹੜੇ ਕੋਰਸ ਨੇ, ਕਿੰਨੀ ਕੁ ਫੀਸ ਲੱਗਦੀ ਹੈ। ਮੇਰਾ ਪਰਪਸ ਹੈ ਕਿ ਇਲੀਗਲ ਹਿਊਮਨ ਸਮਗਲਿੰਗ ਬੰਦ ਹੋਵੇ। ਲੋਕੀ ਡੋਂਕੀ ਲਾ ਕੇ ਬਾਹਰ ਜਾਂਦੇ ਨੇ, ਲੱਖਾਂ ਰੁਪਈਆ ਖਰਚ ਕਰਦੇ ਨੇ। ਲੀਗਲ ਵੇ ਦੇ ਨਾਲ, ਮੈਂ ਲਾਅ ਕਰਕੇ ਇਸ ਇੰਡਸਟਰੀ 'ਚ ਆਇਆ ਸੀਗਾ ਤੇ ਮੈਂ ਲੋਕਾਂ ਨੂੰ ਕਾਨੂੰਨੀ ਤਰੀਕਾ ਸਿਖਾਉਣਾ ਚਾਹੁੰਦਾ ਵਾਂ। ਮੇਰੀ ਇੱਛਾ ਹੈ ਕਿ ਨਵੀਂ ਜਨਰੇਸ਼ਨ ਨੂੰ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਵੇ, ਬੱਚਿਆਂ ਦੇ ਪੈਸੇ ਖਰਾਬ ਨਾ ਹੋਣ, ਮਾਂ-ਬਾਪ ਦੇ ਪੈਸੇ ਖਰਾਬ ਨਾ ਹੋਣ, ਉਹ ਆਪਣੀ ਡੈਸਟੀਨੇਸ਼ਨ ਤੱਕ ਪਹੁੰਚ ਸਕਣ। ਇਹ ਫ੍ਰੀ ਆਫ ਕਾਸਟ ਐਜੂਕੇਸ਼ਨ ਜਿਹੜਾ ਫੇਅਰ ਕਰਾਇਆ ਗਿਆ ਤੇ ਮੈਂ ਤੇ ਮੇਰੀ ਟੀਮ ਇੱਥੇ ਆਈ, ਡਿਫਰੈਂਟ ਕੰਟਰੀ ਦੇ ਡੈਲੀਗੇਟਸ ਆਏ। ਤੁਸੀਂ ਇਹਨਾਂ ਦੇ ਵਿੱਚੋਂ ਕਾਫੀ ਡੈਲੀਗੇਟਸ ਦੀ ਬਾਈਟਸ ਵੀ ਦੇਖ ਸਕਦੇ ਹੋ। ਉਹਨਾਂ ਨੇ ਆਪਣੇ ਕੰਟਰੀ ਬਾਰੇ ਇੰਟਰੋਡਿਊਸ ਕੀਤਾ, ਦੱਸਿਆ ਕਿ ਕੀ ਕੀ ਕਰ ਸਕਦੇ ਹੋ। ਇੰਡੀਆ ਦੇ ਲੋਕਾਂ ਦੀ ਪੂਰੀ ਦੁਨੀਆ ਦੇ ਵਿੱਚ ਜ਼ਰੂਰਤ ਹੈ। ਇਹ ਹਾਰਡ ਵਰਕਿੰਗ ਨੇ, ਉੱਥੋਂ ਦੇ ਕਲਚਰ ਵਿੱਚ ਐਡਜਸਟ ਹੋ ਜਾਂਦੇ ਨੇ, ਕੋਈ ਕ੍ਰਾਈਮ ਨਹੀਂ ਕਰਦੇ। ਇਹ ਰੀਜ਼ਨ ਹੈ ਕਿ ਪੂਰੀ ਦੁਨੀਆ, ਚਾਹੇ ਅਮਰੀਕਾ ਹੈ, ਚਾਹੇ ਕੈਨੇਡਾ ਹੈ, ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਫਰਾਂਸ ਹੈ, ਜਰਮਨੀ ਹੈ, ਉਹ ਲੋਕ welcome ਕਰਦੇ ਨੇ। ਤੇ ਮੈਂ ਅਵੇਲੇਬਲ ਰਹਿੰਦਾ ਵਾਂ। ਮੇਰੇ ਕੁਝ ਹੈਲਪਲਾਈਨ ਨੰਬਰ ਨੇ, ਤੁਸੀਂ ਮੇਰੀ ਟੀਮ ਨੂੰ ਕਾਲ ਕਰਕੇ ਮੈਨੂੰ ਜਲੰਧਰ, ਲੁਧਿਆਣਾ, NawanShahr ਮਿਲ ਸਕਦੇ ਹੋ। ਕੋਸ਼ਿਸ਼ ਕਰਾਂਗਾ ਮੈਂ ਇਹ ਇਨਫੋਰਮੇਸ਼ਨ ਨਵੀਂ ਜਨਰੇਸ਼ਨ ਤੱਕ ਪਹੁੰਚਾ ਕੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾ ਦਿਆਂ।
ਤੇ ਆਂਦੇ ਵੀ ਨਹੀਂ, ਐ ਨਹੀਂ, ਤੇ ਸਾਰਾ ਜਿਹੜਾ ਬਿਲਕੁਲ ਖਤਮ ਹੈ ਤੇ ਇਹਨਾਂ ਨੂੰ ਅਸੀਂ ਝੋਨੇ ਨੂੰ ਵਾਹ ਦੇਣ ਲੱਗੇ ਆ। ਵਾਹ ਕੇ ਤੇ ਫਿਰ ਇੱਥੇ ਪਾਣੀ ਛੱਡਾਂਗੇ। ਬਲਕਿ ਸਾਰਾ ਜਿਹੜਾ, ਮਤਲਬ ਕਿ ਕੋਈ ਵੀ ਜਿਹੜਾ ਆਪਾਂ ਬੂਟਾ ਪੁੱਟ ਲਈਏ ਨਾ, ਵੇਖੋ।
ਨਹੀਂ ਹੈ ਨਹੀਂ ਜੀ।
ਮਤਲਬ ਕਿ ਇਹਦਾ ਜਿਹੜਾ ਆਪਣਾ ਖਰਚਾ ਨਾ, ਆਪਾਂ ਕਹੀਏ ਵੀ ਕੰਬਾਈਨ ਦੀ ਵਾਢ, ਉਹ ਵੀ ਨਹੀਂ ਜਾਣੀ।
ਨਹੀਂ ਵੀ ਪੂਰੀ।
ਅੱਗੇ ਆ ਝੋਨਾ ਵਢਾਇਆ ਜੇ, 5000 ਰੁਪਈਆ ਵਢਾਈ ਦਿੱਤੀ ਜੇ ਕੰਬਾਈਨ ਨੂੰ, ਤੇ ਇੱਥੇ ਸੜਕ ਤੇ ਆਣ ਕੇ ਦਾਣੇ ਪਾਏ ਜੇ। ਆਹ ਪਰਲਾ ਉਹ ਵੀ ਸਾਰੀ ਪੱਤਲ ਜੇ। ਇਹ ਤਕਰੀਬਨ 4 ਕਿੱਲੇ ਥਾਂ ਜਿਹੜਾ ਇਹ ਬਿਲਕੁਲ ਵਾਹੁਣ ਵਾਲਾ ਹੈ। ਤੇ ਬਾਕੀ ਵੇਖੋ ਕੀ ਬਣਦਾ ਕੀ। ਹਾਂਜੀ, ਨਹੀਂ, ਇਹ ਪਰਮਲ 16 ਨਹੀਂ, ਨਹੀਂ, 1692 ਨਹੀਂ।
ਘੱਟੋ ਘੱਟ ਸਰਕਾਰ ਕਿੱਲੇ ਦਾ
ਤੇ ਜਿਹੜਾ PR 126, ਇਹ ਪਰਮਲ ਝੋਨਾ ਵਾ। ਹਾਂ, ਮੋਟਾ ਝੋਨਾ।
ਅੱਛਾ ਜੀ।
ਹੁਣ ਆਹ ਵੇਖੋ ਵੀ ਸਾਰਾ ਹੀ ਖਤਮ ਹੈ ਆਹ ਵੇਖੋ, ਕਿਉਂਕਿ ਇਹ ਵਾਹੁਣਾ ਪੈਣਾ ਹੈ, ਵਾਹੁਣ ਤੋਂ ਬਗੈਰ ਕੋਈ ਮਸਲਾ ਨਹੀਂ ਹੈਗਾ ਇਹਦਾ।
ਕੁਛ ਨਹੀਂ ਹੈਗਾ ਇਹਦੇ ਚ। ਬਾਕੀ ਤੁਹਾਡਾ ਗਰਦਾਵਰੀ ਵਗੈਰਾ ਹੋਈ ਹੈ?
ਗਰਦਾਵਰੀ ਤਾਂ ਹੋਈ ਹੈ, ਪਰ ਉਹ ਕਿੱਥੇ ਅਜੇ, ਜਦੋਂ ਕਦੋਂ ਆਉਣੀ, ਕਦੋਂ ਨਹੀਂ।
ਖਰਾਬਾ ਮਿਲੂ ਵੱਧ।
20 ਮਿਲਣਾ।
ਹਾਂ, ਵੱਧ ਤੋਂ
15 ਦੇ ਤੇ ਖਰਚਾ ਹੀ ਲੱਗ ਗਿਆ।
ਇਹ ਮੇਰੇ ਕੋਲ ਠੇਕੇ ਤੇ ਪੈਲੀ ਹੈ।
10,000 ਹੁਣ ਹੋਰ ਲੱਗ ਜਾਣਾ।
65,000 ਰੁਪਏ ਕਿੱਲੇ ਹਿਸਾਬ ਨਾਲ।
ਇਹਨੂੰ ਸਾਹਮਣੇ 10,000 ਚੜ੍ਹ ਜਾਣਾ, 15।
ਇੱਥੇ ਮੇਰੇ ਕੋਲ 12 ਕਿੱਲੇ ਥਾਂ ਵੀ ਮੇਰੇ ਕੋਲ ਹੀ ਹੈ ਪਰਲਾ, ਉਹ ਪਰਲੀ ਪੱਟੀ ਵੀ ਮੇਰੇ ਕੋਲ ਹੀ ਹੈ।
ਅੱਛਾ।
ਪਰ ਇਹ ਉਹ ਉੱਤੋਂ ਵਢਾਇਆ ਕੱਲ੍ਹ, ਉਹ ਡਿਆ ਮੈਂ ਸਾਰਾ ਹੁਣ ਗੱਲ ਕਰਨ, ਮੈਂ ਵੀ ਸਾਰਾ ਨਿਕਲਿਆ ਜੇ 7-8 ਕੁਇੰਟਲ ਝੋਨਾ ਨਿਕਲਿਆ ਕਿੱਲੇ ਦਾ। ਤੇ 5000 ਰੁਪਈਆ ਉਹ ਵੀ ਬੜੇ ਜ਼ੋਰ ਨਾਲ, ਮਤਲਬ ਕਿ ਭਾਰਾਂ ਗੋਰਾਂ ਤੇ ਆਈ ਮਸ਼ੀਨ।
5000 ਮਸ਼ੀਨ।
ਹਾਂਜੀ, ਪਿੰਡ ਕੋਟਲੀ ਅੰਬ ਆ, ਰਕਬਾ ਹੀ ਨਾਲੇ ਦਾ ਠੇਕੇ ਤੇ ਆ ਮੇਰੇ ਕੋਲ।
ਕੋਟਲੀ ਹੈ ਨਾ?
ਹਾਂਜੀ, ਕੋਟਲੀ ਅੰਬ।
ਅੰਬ।
ਹਾਂਜੀ।
ਠੀਕ ਹੈ। ਫੋਨ ਨੰਬਰ ਤੁਹਾਡਾ?
14 ਕਿੱਲੇ?
ਹਾਂ, 98722।
14 ਕਿੱਲੇ ਪਈ ਆ?
ਨਹੀਂ, 12 ਕਿੱਲੇ।
12 ਕਿੱਲੇ।
98722।
55953। ਇਹ ਰਕਬਾ ਹੀ ਨਾਲੇ ਦਾ ਸਾਰਾ ਮੇਰੇ ਕੋਲ ਠੇਕੇ ਤੇ। ਇਹ ਲਗਭਗ ਇੱਥੇ ਇੰਨਾ ਪਾਣੀ, ਇਹਦੇ ਉੱਤੇ 15 ਦਿਨ ਪਾਣੀ ਰਿਹਾ ਘੱਟੋ ਘੱਟ।
ਕਿਉਂਕਿ ਸੱਕੀ ਦਾ ਪਾਣੀ
ਅੱਜ ਵੀ ਉਹ ਵੀਡੀਓ ਬਣਾਈ ਆ।
ਬਚਾਅ ਹੋ ਜਾਂਦਾ।
ਪ੍ਰਸ਼ਾਸਨ ਨੂੰ ਪੱਤਰਕਾਰ ਇੱਕ ਬਾਠ ਨੇ ਆਣ ਕੇ
ਅੱਜ ਮਸ਼ੀਨ ਆਈ ਜੇ।
ਸਾਰੀਆਂ ਮਤਲਬ ਸੰਸਥਾ ਨੇ ਪ੍ਰਸ਼ਾਸਨ ਦਾ ਹੁਣ ਉਹ ਲੱਗਾ ਜੇ ਟਿੱਪਰ ਸਾਹਮਣੇ, ਉੱਥੋਂ ਮਿੱਟੀ ਜਾਣ ਕੇ ਲਾਹ ਪਾਉਣ ਡਿਆ ਜੇ ਪ੍ਰਸ਼ਾਸਨ, ਤੇ ਪ੍ਰਸ਼ਾਸਨ ਤੋਂ ਕਾਹਦੀ ਆਸ ਕਰ ਲਈਏ?
ਉਹ ਵੀ ਉਹਨਾਂ ਵੀਡੀਓ ਪਾਈ ਜੇ। ਵੀਡੀਓ ਪਾਈ ਤੇ
ਹੁਣ ਵੇਖੋ, ਸੁਪਰੀਮ ਕੋਰਟ ਨੇ ਫੈਸਲਾ ਕਰਤਾ ਵੀ ਜਿਹੜਾ ਕਿਸਾਨ ਅੱਗ ਲਾਊਗਾ, ਉਹ ਤੇ ਪਰਚਾ ਕਰ ਦੇਣਾ। ਆਹ ਨਹੀਂ ਕਹਿੰਦੇ ਆ।
ਇਹਨੂੰ ਇਹ ਕਿੱਥੇ ਖੜਾਂਗੇ
ਇਹਨੂੰ? ਕੀ ਕਰਨਾ?
ਹਨਾ? ਇਹ ਮੈਂ ਹੁਣ ਕਹਿਣਾ, ਇਹ ਦੇਣ ਸਾਨੂੰ 70-70 ਹਜ਼ਾਰ ਰੁਪਈਆ, ਜੇ ਅਸੀਂ ਇੱਕ ਤੀਲੀ ਵੀ ਅੱਗ ਲਾ ਦਾਂਗੇ ਤਾਂ ਗੱਲ ਕਰਨ।
ਆ ਵਾਹ ਵਾਹ ਕੇ।
ਪਰ ਅਸੀਂ ਹੁਣ ਅੱਗ ਲਾਵਾਂ, ਸਾਡੀ ਮਜਬੂਰੀ ਬਣ ਜਾਣੀ, ਕੀ ਕਰਾਂਗੇ?
ਖਰਚਾ ਕਿੰਨਾ ਕੁ ਝੱਲ ਲਊਗਾ?
ਮਤਲਬ ਮਰੇ ਤਾਂ ਅੱਗੇ ਹੀ, ਹੋਰ ਕੀ, ਜੇਲੇ ਰੋਟੀ ਨਾ ਦੇਣਗੇ, ਕੋਈ ਤਾਂ ਦੇਣਗੇ ਹੀ। ਪਰ ਇਹ ਵੀ ਬੜਾ ਮਤਲਬ ਕਿ ਜਿਹੜਾ ਨੁਕਸਾਨ ਹੋਇਆ।
ਚੰਗਾ ਜੀ।
ਠੀਕ।
ਜਿਹੜਾ ਹੁਣ ਪਲੱਸ 2 ਦੀ ਆ ਗਈ ਆ।
ਕੋਈ ਗੱਲ ਨਹੀਂ।
ਐਡਮਿਸ਼ਨ ਆ ਗਈ ਹੈ ਪਲੱਸ 2 ਦੀ, ਉਹ ਕੋਈ ਗੱਲ ਨਹੀਂ। ਅੱਛਾ। ਕੋਈ ਗੱਲ ਨਹੀਂ।
ਤੁਹਾਡਾ ਹੁਣ ਬੋਰਡ ਦਾ ਦਾਖਲਾ ਜਾਣਾ ਨਾ ਮਗਰ?
ਬੋਰਡ ਦਾ ਜਾਣਾ ਹੈ।
ਉਹਦੀ ਵੀ ਫੀਸਾਂ ਹੋਣੀਆਂ, ਉਹ ਸਾਰਾ ਉਹਨਾਂ ਜੀ ਆਪਾਂ ਉਹ ਕਰਨਾ ਨਾ।
ਥੱਲੇ ਖੁੱਲਿਆ।
ਇਹਨਾਂ ਨੂੰ ਨਾ ਵੇਖੋ, ਜੋ ਤੁਹਾਡੀ ਸੰਸਥਾ ਵੱਧ ਤੋਂ ਵੱਧ ਫਾਈਨੈਂਸ਼ੀਅਲ ਹੈਲਪ ਕਰ ਸਕਦੀ ਹੈ।
ਉਹ ਕੋਈ ਨਹੀਂ ਪਰਵਾਹ।
ਕਿਉਂਕਿ ਜਿਹੜੀਆਂ ਸਮਾਨ ਸਮੂਨ ਵਾਲਾ ਉਹਦੇ ਬੜਾ ਇੱਥੇ ਲੋਕੀ ਲਈ ਵੀ ਉਹਦੇ ਦੀ ਜ਼ਰੂਰਤ ਹੋਣੀ।
ਚਲੋ, ਖਾਣ ਪੀਣ ਦਾ ਤਾਂ ਹੋਣਾ ਹੈ।
ਉਹ ਤੇ ਸਰ ਬੜਾ ਦੇ ਕੇ ਜਾਂਦੇ।
ਘਰੇਲੂ ਸਮਾਨ ਲੈ ਕੇ ਤਾਂ ਆਏ ਜੀ ਤੁਹਾਨੂੰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।